ਅਸਲਾਮੁਅਲੈਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਬਾਬਾ ਰਣਜੀਤ ਢੱਡਰੀਆਂ ਵਾਲੇ ਆ مختلف ਡੇਰੇ ਵਾਲੇ ਜਿਹੜੇ ਹੈਗੇ ਆ ਜਿਨ੍ਹਾਂ ਨੇ ਕਿ ਡੇਰੇ ਬਣਾਏ ਆ ਔਰ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਆ ਮਿਸ ਗਾਈਡ ਕਰ ਰਹੇ ਹੈਗੇ ਆ ਉਹਨਾਂ ਨੂੰ ਐਕਸਪੋਜ਼ ਕਰਨ ਦਾ ਹੀ ਹੈਗੇ ਆ ਤੇ ਜਿਹੜੇ ਵੱਡੇ ਵੱਡੇ ਨਾਮਵਰ ਸਿੰਗਰ ਉਹਨਾਂ ਕੋ ਜਾ ਰਹੇ ਹੈਗੇ ਆ ਉਹਨਾਂ ਦੇ ਬਾਰੇ ਵੀ ਆਪਣੀ ਇਸ ਵੀਡੀਓ ਦੇ ਵਿੱਚ ਉਹ ਦੱਸਣ ਦੇ ਹੈਗੇ ਆ ਕਿਹੜੇ ਉਹ ਡੇਰੇ ਵਾਲੇ ਹੈਗੇ ਆ ਤੇ ਕਿਨਾਂ ਨੂੰ ਐਕਸਪੋਜ਼ ਕਰਨ ਦੇ ਆ ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਬਹੁਤ ਵਧੀਆ ਵੀਡੀਓ ਅਸੀਂ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀ ਹੈ ਉਸ ਤੇ ਵਿਚਾਰ ਜਮੀਰ ਦੀ ਆਵਾਜ਼ ਆ ਜੇ ਸਰਸੇ ਵਾਲੇ ਸਾਹਮਣੇ ਨੱਚਣਾ ਪੈ ਜੇ ਫਿਰ ਆਵਾਜ਼ ਜਮੀਰ ਦੀ ਸੁਣਾਗੇ ਕਿ ਨਹੀਂ ਕਿਉਂ ਬਿਲਕੁਲ ਉਹ ਕੱਲ ਕੱਲ ਕਨ ਕਨਵਰ ਗਰੇਵਾਲ ਗਿਆ ਨਹੀਂ ਉਹਦੇ ਸਰਸੇ ਵਾਲੇ ਦੇ ਗੇਟ 'ਚ ਉਹਦੇ ਬੂਹੇ 'ਚ ਨੱਚ ਕੇ ਨਹੀਂ ਆਇਆ ਕੱਲ ਨਾ ਉੱਥੇ ਨੈੱਟ ਦੇ ਉੱਤੇ ਆ ਰਿਹਾ ਸੀ ਕਹਿੰਦੇ ਜੀ ਉਹ ਪਾਉਣ ਵਾਲੇ ਨੇ ਜਾਣਾ ਹੁਣ ਵੇਖੋ ਵੱਡੇ ਬੰਦੇ ਇਹਨਾਂ ਗਾਇਕਾਂ ਦੇ ਫੈਨ ਹੋਣਗੇ ਮੇਰੇ ਵਾਸਤੇ ਰੌਲਾ ਤੇ ਪਾਉਣਗੇ ਪਾ ਲੈਣ ਮੈਂ ਤੇ ਕਿਹਾ ਹੀ ਵੀ ਮੈਂ ਸੱਚ ਕਿਹਾ ਕਰ ਮੈਂ ਨਾ ਕਿਹਾ ਹੀ ਸੀ ਸ਼ਨੀਵਾਰ ਲੈ ਪਹਿਲਾਂ ਹੀ ਸੁਣਾਓ ਸਣੇ ਨਾਂ ਲੈ ਕੇ ਪਹਿਲਾਂ ਹੀ ਦੱਸ ਕੱਲ ਨਾ ਇਹਨਾਂ ਨੇ ਫੇਸਬੁੱਕ ਤੇ ਨੈਟ ਦੇ ਉੱਤੇ ਪਿਆ ਹੋਇਆ ਸੀ ਵੀ ਅੱਜ ਮੈਂ ਮਿਲਾਂਗਾ ਉਥੇ ਤੁਹਾਨੂੰ ਕਿੱਥੇ ਤੇਰਾ ਸੱਚਾ ਤੇ ਗੁਰੂ ਗੁਰੂ ਲਿਖਿਆ ਗੁਰੂ ਰਾਮ ਰਹੀਮ ਦੇ ਉੱਥੇ ਮਿਲਾਂ ਕਰਮ ਮੇਰੇ ਜਾਗੇ ਤੇ ਉੱਥੇ ਮਿਲਾਂ ਇਹੀ ਕਿਹਾ ਸੀ ਹੁਣ ਇਹ ਹੋਣਾ ਵੀ ਉੱਥੇ ਤੇ ਫੱਟੇ ਚੱਕ ਦੇਣੇ ਨੇ ਅਗਲਿਆਂ ਨੇ ਜਾ ਕੇ ਚਲੋ ਮੈਂ ਖੁਦ ਰਾਤ 11:30 11:00 ਕ'ਜੇ ਹੋਏ ਸੀ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਮੈਨੂੰ ਸੁਣਾਓ ਭਲਾ ਉੱਥੇ ਜਾ ਕੇ ਕੀ ਹੁੰਦਾ ਵੇਖੀਏ ਭਲਾ ਕਿੰਨਾ ਉਹ ਲਾਇਆ ਸੀ ਉਹਦੇ ਵਿੱਚ ਥੋੜਾ ਜਿਹਾ ਟਾਈਮ ਮਿਲਿਆ ਜਿੰਨਾ ਕਿ 15 15 20 20 ਮਿੰਟ ਹੀ ਮਿਲ ਰਹੇ ਸੀ ਤੇ ਜਦੋਂ ਉਹਨੂੰ ਟਾਈਮ ਮਿਲਿਆ ਉਹਨੇ ਜਾ ਕੇ ਜਦੋਂ ਗਾਣਾ ਸ਼ੁਰੂ ਕੀਤਾ ਕਿਉਂਕਿ ਦੁੱਖ ਇਸ ਗੱਲ ਦਾ ਲੱਗਦਾ ਹੈ ਕਿ ਮੈਂ ਆਪਣੀ ਗੱਲ ਜੇ ਕਰਾਂ ਨਾ ਤੇ ਪਿੱਛੇ ਜਿਵੇਂ ਹੁਣ ਇਹਨਾਂ ਦਾ ਇੱਕ ਗਾਣਾ ਆਇਆ ਜ਼ਮੀਰ ਤੇ ਤੇ ਮੈਨੂੰ ਇਦਾਂ ਲੱਗਦਾ ਸੀ ਵੀ ਇਹ ਬੰਦਾ ਬਦਲ ਰਿਹਾ ਥੋੜਾ ਥੋੜਾ ਜਿਵੇਂ ਵਿਆਹ ਵੀ ਸਵੇਰੇ ਅਮਰਤ ਵੇਲੇ ਕਰਾਇਆ ਦਾੜੀ ਰੱਖ ਲਈ ਤੇ ਮਸਤਾਂ ਦੇ ਵੀ ਕਈ ਵਾਰੀ ਬੋਲਿਆ ਮੈਂ ਕਿਹਾ ਵੀ ਹੁਣ ਤਾਂ ਕਦੇ ਮਸਤਾਂ ਦੇ ਗਾਉਂਦਾ ਰਿਹਾ ਹੁਣ ਮਨ ਬਦਲ ਰਿਹਾ ਠੀਕ ਹੈ ਚੰਗੀ ਗੱਲ ਨਹੀਂ ਹੁੰਦੀ ਬੰਦੇ ਨੂੰ ਆਸ ਜੀ ਵੱਜਦੀ ਹੈ ਵੀ ਹੌਲੀ-ਹੌਲੀ ਬੰਦਾ ਬਦਲ ਰਿਹਾ ਬਦਲ ਰਿਹਾ ਥੋੜਾ-ਥੋੜਾ ਆਪਣੇ ਆਪ ਨੂੰ ਚੇਂਜ ਕਰ ਰਿਹਾ ਹੈ ਹੌਲੀ-ਹੌਲੀ ਸੁਧਾਰ ਹੋ ਰਿਹਾ ਮੈਨੂੰ ਵੀ ਕਿਤੇ ਨਾ ਕਿਤੇ ਨਾ ਮੇਰੇ ਮਨ ਨੂੰ ਬੜੀ ਖੁਸ਼ੀ ਜੀ ਸੀ ਵੀ ਚੰਗਾ ਹੋ ਰਿਹਾ ਪਰ ਉਹ ਹੋਇਆ ਕਿ ਜਦੋਂ ਉਹ ਪੜਿਆ ਨਾ ਵੀ ਇਹਨੇ ਉੱਥੇ ਜਾਣਾ ਤੇ ਸੱਚੀ ਬਹੁਤ ਦੁੱਖਜਾ ਲੱਗਿਆ ਵੀ ਜੇ ਮੈਨੂੰ ਤੇ ਉਮੀਦ ਇਹ ਸੀ ਵੀ ਇਹਨੇ ਹੌਲੀ-ਹੌਲੀ ਗੁਰਮਤਾਲੇ ਪਾਸੇ ਆ ਜਾਣਾ ਹੌਲੀ-ਹੌਲੀ ਗੁਰਮਤ ਦੀ ਗੱਲ ਕਰਨ ਲੱਗ ਜਾਣਾ ਪਖੰਡੀਆਂ ਦੇ ਵਿਰੁੱਧ ਬੋਲਿਆ ਕਰੇਗਾ ਉਹ ਫਿਰ ਜਦੋਂ ਇਹ ਲੱਗਿਆ ਤੇ ਬੜਾ ਮਨ ਨੂੰ ਧੱਕਾ ਜਾ ਲੱਗਿਆ ਵੀ ਯਾਰ ਇਦਾਂ ਨਹੀਂ ਸੀ ਹੋਣਾ ਚਾਹੀਦਾ ਫਿਰ ਜਦੋਂ ਉੱਥੇ ਗਿਆ ਨਾ ਪਿਆਰਿਓ ਕਮਾਲ ਦੀ ਗੱਲ ਇਹ ਹੈ ਸਾਡੇ ਤੋਂ ਦੋਗਲਾ ਕਿਰਦਾਰ ਪਛਾਣਿਆ ਨਹੀਂ ਜਾਂਦਾ ਸਿੱਖ ਇੰਨੀ ਸੁਰਤ ਡਿਵੈਲਪ ਨਹੀਂ ਸਾਡੀ ਮਾਈਂਡ ਇੰਨਾ ਤਿੱਖਾ ਨਹੀਂ ਕਿ ਵੇਖ ਸਕੀਏ ਕਿ ਜਾਰੇ ਉਹਨਾਂ ਨੇ ਪੈਸੇ ਬੁਕਿੰਗ ਕੀਤੀ ਹੋਵੇਗੀ ਨਾ ਉਹ ਜਦੋਂ ਉਹਨਾਂ ਨੇ ਕਿਹਾ ਹੋਣਾ ਵੀ ਸਾਡੇ ਆ ਕੇ ਡੇਰੇ ਇਹ ਥੋੜਾ ਵੀ ਉਹ ਅਣਜਾਣ ਬੰਦਾ ਨੂੰ ਪਤਾ ਨਹੀਂ ਵੀ ਸਰਸੇ ਵਾਲਾ ਕੌਣ ਹੈ ਇਹਨੇ ਸਮਾਂ ਗਰਚੇ ਥੋੜਾ ਉਹਨੂੰ ਪਤਾ ਨਹੀਂ ਉਹ ਇਸ ਕਰਕੇ ਥੋੜਾ ਵੀ ਮੈਂ ਉੱਥੇ ਵਾਹਿਗੁਰੂ ਵਾਹਿਗੁਰੂ ਕਰਕੇ ਆਵਾਂ ਉਹ ਜਦੋਂ ਉੱਥੇ ਗਿਆ ਉਹਨੇ ਮੈਂ ਵੀ ਮੈਂ ਵੀ ਨੋਟ ਕਰਦਾ ਸੀ ਐਦਾਂ ਹੱਥ ਜੋੜ ਕੇ ਮੜਾ ਜਾਂਦਾ ਸਿਰ ਝੁਕਾ ਕੇ ਕੌਣਾ ਸ਼ੁਰੂ ਕਰਤਾ ਉਹਨਾਂ ਨੇ ਫਿਰ ਖੁਸ਼ ਸਾਰਿਆਂ ਨੂੰ ਕਰਨਾ ਹੁੰਦਾ ਬੋਲ ਫਕੀਰਾ ਲਈ ਅੱਲਾ ਰਾਦੇ ਸ਼ਾਮ ਵਿੱਚ ਹੀ ਵਾਹਿਗੁਰੂ ਵਾਹਿਗੁਰੂ ਉਹ ਜਿਹੜੇ ਉਹਦੇ ਪੱਕੇ ਚੇਲੇ ਨੇ ਉਹਨਾਂ ਨੂੰ ਤੇ ਫਿਰ ਅੱਗ ਲੱਗਦੀ ਹੈ ਨਾ ਉਹ ਕਹਿੰਦੇ ਵੀ ਇੱਥੇ ਆਇਆ ਸਾਡੇ ਬਾਬੇ ਦੇ ਹੁਣ ਗੁਣ ਗਾਏ ਤੇ ਗੁਣ ਕੌਣ ਲਈ ਸੱਦਿਆ ਇਹ ਨਾਲੇ ਸਿੱਖਾਂ ਨੂੰ ਵੀ ਖੁਸ਼ ਰੱਖ ਰਿਆ ਨਾਲੇ ਸਾਨੂੰ ਵੀ ਆ ਵੀ ਗਿਆ ਨਾਲੇ ਉਧਰਲਾ ਵੀ ਨਾਲ ਰੁੱਸੇ ਨਾਲੇ ਸਾਰਿਆਂ ਦੀ ਭਾਬੀ ਵੀ ਸਾਰਿਆਂ ਨੂੰ ਖੁਸ਼ ਰੱਖਣਾ ਹੈ ਵੀ ਇਧਰਲੇ ਵੀ ਖੁਸ਼ ਨਾ ਇਧਰ ਉਹ ਚਲਿਆ ਤੇ ਗਿਆ ਮੈਂ ਨੋਟ ਕਰਦਾ ਸੀ ਉਹਦੇ ਦਿਮਾਗ ਚ ਇੰਤਾ ਜੇ ਚੱਲੀ ਜਾਂਦਾ ਸੀ ਵੀ ਬੌਧਾ ਵੀ ਨਹੀਂ ਇਹਦੇ ਗੁਣ ਗਾਉਣੇ ਵੀ ਕਿਤੇ ਸਿੱਖੀ ਨਾਰਾਜ਼ ਹੋ ਜਾਣਾ ਮੇਰੇ ਨਾਲ ਵੀ 도ਗਲੇ ਤੇ ਬਣ ਕੇ ਚੱਲੀ ਜਾਂਦਾ ਜਦੋਂ ਉੱਥੇ ਉਹਨੇ ਗਾਇਆ ਨਾ ਤੇ ਜਾ ਕੇ ਵੀ ਉਹਦਾ ਨੱਚਣਾ ਚਾਹੀਦਾ ਸਾਹਮਣੇ ਹੋਵੇ ਯਾਰ ਤੇ ਨੱਚਣਾ ਐਦਾਂ ਜਿੱਦਾਂ ਕੁੰਦਾ ਹੁੰਦਾ ਉਹ ਫਿਰ ਜਦੋਂ ਗਾ ਰਿਹਾ ਤੇ ਉਹ ਉਹ ਸਮਝ ਗਿਆ ਗਲੇ ਵੀ ਗੱਲ 도ਗਲੀ ਕਰਦਾ ਸਾਥੋਂ ਨਹੀਂ ਸਮਝ ਗਿਆ ਉਹ ਸਮਝ ਗਏ ਉਹਨਾਂ ਨੂੰ ਦੋਗਲੇ ਪਸੰਦ ਨਹੀਂ ਵੀ ਸਾਡੇ ਬਾਬੇ ਕੋਲ ਆਇਆ ਤੇ ਸਾਡੀ ਗੱਲ ਕਰ ਸਾਡੇ ਵਾਲੇ ਸਿੱਖਾਂ ਦੇ ਸਮਝ ਹੀ ਨਹੀਂ ਬੈਂਦੀ ਆ ਕੁਸਤਨਾਹ ਜੀ ਵਾਸ ਸਾਡੇ ਵਾਲਿਆਂ ਦੇ ਨਹੀਂ ਦਿਮਾਗ ਚ ਵੱਟਦੀ ਵੀ ਗੱਲ ਕਿੱਥੇ ਐ ਅਗਲੇ ਨਹੀਂ ਪ੍ਰਵਾਨ ਕਰਦੇ ਉਹ ਜਦੋਂ ਕਹਿ ਰਿਹਾ ਨਾ ਵੀ ਵਾਇਕੂ ਵੀ ਵਾਇਕੂ ਬੋਲ ਕਦੇ ਨਾ ਡੋਲ ਵਿੱਚੀ ਉਹ ਕਹਿੰਦਾ ਵੀ ਰਾਦੇ ਰਾਦੇ ਵਿੱਚ ਹੀ ਅੱਲਾ ਅੱਲਾ ਰੱਬ ਨੂੰ ਸਾਰਿਆਂ ਨੂੰ ਖੁਸ਼ ਕਰ ਰਹੇ ਆਪਾਂ ਸਾਰਿਆਂ ਨੂੰ ਸਾਰਾ ਸਿਸਟਮ ਵਿੱਚ ਹੀ ਲੈ ਕੇ ਚੱਲੀਏ ਵਿੱਚੇ ਹੀ ਫਿਰ ਉਹਨਾਂ ਦਾ ਜਿਹੜਾ ਸੈਕਟਰੀ ਸੀ ਨਾ ਉਹਨੇ ਸਮਾਪਤੀ ਨਹੀਂ ਕਰਨ ਦਿੱਤੀ ਸਾਡੇ ਆਲੇ ਤੇ ਸਿਰ ਤੇ ਚੱਕ ਲਈ ਮੈਨੂੰ ਨਾ ਪਰ ਅਗਲਿਆਂ ਨੇ ਸਮਾਪਤੀ ਨਹੀਂ ਕਰਨ ਦਿੱਤੀ ਉਹ ਵਿੱਚੇ ਹੀ ਮਾਈਕ ਬੰਦ ਕਰਤਾ বাস ਜੀ বাস ਮਾਓ ਜੀ ਧੰਨਵਾਦ ਕਰੋ ਤਾੜੀਆਂ ਮਾਰੋ ਚਲੋ ਜੀ ਚਲੋ ਵੀ ਜਾ ਬਸ ਆਪਣੇ ਕੰਮ ਮੈਂ ਸੋਚਦਾ ਸੀ ਮੈਂ ਕਿ ਟੋਰੀ ਫੁਲਕਾ ਜਾਂ ਜਨ ਗੱਡੀ 'ਚ ਬਹਿ ਕੇ ਮੁੜਿਆ ਆਉਂਦਾ ਹੁਣ ਕਹਿੰਦਾ ਹੋਣਾ ਵੀ ਲੈ ਯਾਰ ਨਾਲੇ ਉਧਰੋਂ ਵੀ ਆਏ ਨਾਲੇ ਇੱਧਰ ਨਿਆਂ ਨਹੀਂ ਮੂਹ ਨਹੀਂ ਲਾਇਆ ਤੇ ਸਾਡੇ ਵਾਲੇ ਜਿਹੜੇ ਭੋਲੇ ਸਿੱਖ ਹਨ ਨਾ ਇੰਨਾ ਦਿਮਾਗ ਤੇ ਹੁਣ ਸੋਚਣਾ ਤੇ ਹਰ ਚੀਜ਼ ਨੂੰ ਪਹਿਣਾ ਸਾਡੇ ਵਾਲਿਆਂ ਨੇ ਲਓ ਜੀ ਜਿਹੜਾ ਕੰਮ ਕਿਸੇ ਤੋਂ ਨਹੀਂ ਹੋਇਆ ਉਹਨੇ ਸਰਸੇ ਵਾਲੇ ਦੇ ਦਰਬਾਰ 'ਚ ਜਾ ਕੇ ਵਾਹਿਗੁਰੂ ਵਾਹਿਗੁਰੂ ਕਰਤਾ ਲੈ ਦੱਸ ਕਦੋਂ ਸਾਡਾ ਦਿਮਾਗ ਕੰਮ ਕਰਨ ਲੱਗੇਗਾ ਪਦੋਂ ਇਹਨਾਂ ਗੱਲਾਂ ਨੂੰ ਸੀ ਸਮਝਣ ਲੱਗਾ ਮੈਂ ਕਹਿੰਦਾ ਅੱਜ ਉਹ ਗਾਇਕ ਵੀਰ ਬਣੇ ਸਾਡਾ ਗੁਰਮਤਿ ਦੀ ਗੱਲ ਸ਼ੁਰੂ ਕਰ ਦਵੇ ਵਾਅਦਾ ਕਰੇ ਵੀ ਇਹੋ ਜੇ ਪਖੰਡੀਆਂ ਦੇ ਡੇਰੇ ਤੇ ਗਾਉਣ ਨਹੀਂ ਜਾਵਾਂਗਾ ਮੈਨੂੰ ਦੁਨੀਆ 'ਚ ਜਿੱਥੇ ਮਰਜੀ ਗਵੇ ਮੈਂ ਉਹਨੂੰ ਸਰੂਪਾ ਦੇਣ ਨੂੰ ਸਨਮਾਨਤ ਕਰਨ ਨੂੰ ਉਹਦਾ ਹੱਥ ਜੋੜ ਕੇ ਜੀ ਆਇਆਂ ਕਹਿਣ ਨੂੰ ਪਿਆਰਾ ਸਾਥ ਸ੍ਰੀ ਅਕਾਲ ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਐ ਕਈ ਨੌਜਵਾਨ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਣ ਲੱਗ ਜਾਂਦੇ ਐ ਤੇ ਜਦੋਂ ਇਹੋ ਜਿਹੇ ਬੰਦਿਆਂ ਨੇ ਸਰਸੇ ਵਾਲੇ ਦੇ ਬੂਹੇ 'ਤੇ ਜਾ ਕੇ ਬਹਿਣਾ ਹੁੰਦਾ ਨਾ ਤੇ ਫਿਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨ 'ਚ ਆਉਂਦਾ ਵੀ ਚੰਗਾ ਹੀ ਹੋਣਾ ਜਿਹੜਾ ਇਹ ਵੀ ਉੱਥੇ ਜਾਂਦਾ ਇਸੇ ਤਰ੍ਹਾਂ ਇਹ ਜਿਹੜੇ ਮਸਤਾਂ ਦੇ ਡੇਰਿਆਂ ਤੇ ਜਾਂਦੇ ਨੇ ਚੰਗਾ ਹੀ ਹੋਣਾ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮਾੜੀ-ਮੋਟੀ ਅੱਖ ਖੋਲ ਕੇ ਰੱਖੋ ਸਿੰਘੋ ਜੇ ਕਹਿੰਦੇ ਹੋ ਨਾ ਵੀ ਵਾਹਿਗੁਰੂ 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 ਤੇ ਕਈ ਵਾਰਾ ਕਈ ਵਾਰੀ ਸਰਸੇ ਆਲਾ ਆਪ ਵੀ ਕਰਨ ਲੱਗ ਜਾਂਦਾ ਬਿਆਸ ਵਾਲਿਆਂ ਦੇ ਗੁਰਬਾਣੀ ਦੇ ਅਰਥ ਕਰਦਾ ਹੁੰਦਾ ਕਈ ਵਾਰੀ ਸਰਸੇ ਆਲਾ ਗੁਰਬਾਣੀ ਪੜ੍ਹਦਾ ਹੈ ਕਈ ਵਾਰੀ ਬਿਆਸ ਵਾਲਿਆਂ ਦੇ ਡੇਰੇ ਤੇ ਕਥਾ ਕਰਦਾ ਬਾਬਾ ਬਿਆਸ ਆਲਾ ਗੁਰਬਾਣੀ ਦੀ ਇੱਕ ਪਾਸੇ ਜਿਵੇਂ ਮੇਰੇ ਨਾਲ ਸਿੰਘ ਪੰਕਤੀਆਂ ਗਾਉਂਦਾ ਹੈ ਇਦਾਂ ਹੀ ਪੰਕਤੀਆਂ ਗਾਉਂਦਾ ਹੈ ਇਦਾਂ ਹੀ ਬਾਬਾ ਅਰਥ ਕਰਦਾ ਹੈ ਉਦੋਂ ਫਿਰ ਤੁਸੀਂ ਕੀ ਕਹੋਗੇ ਉੱਥੇ ਤੇ ਕੁਰਬਾਨੀ ਵੀ ਵੜੀ ਜਾਂਦੀ ਏ ਇਹੀ ਤੇ ਭਲੇਖਾ ਏਹੀ ਚੀਜ਼ ਅਗਲੇ ਨੇ ਕੁੰਡੀ ਲਾ ਕੇ ਸਾਨੂੰ ਪਸਾਣਾ ਹੁੰਦਾ ਹੁਣ ਕੁੰਡੀ ਜਦੋਂ ਗੁੰਡੋਆ ਗੰਡਵਾ ਲਾ ਕੇ ਅਗਲਾ ਸਿੱਟਦਾ ਮੱਛੀ ਨੂੰ ਮੱਛੀ ਤੇ ਐਂ ਸੋਚਦੀ ਏ ਵੀ ਬਹੁਤ ਹੀ ਵਧੀਆ ਬੰਦਾ ਆਇਆ ਏਦੈ ਸੋਚਦੀ ਨਾ ਵੀ ਕਿੰਨੀ ਖੁਰਾਕ ਦੇਣ ਲੱਗਿਆ ਉਹ ਗੁੰਡੋਆ ਵੇਖ ਲੈਂਦੀ ਏ ਖੁਰਾਕ ਖਾਣਾ ਵੇਖ ਲੈਂਦੀ ਏ ਬੋਟੀ ਵੇਖ ਲੈਂਦੀ ਏ ਪਰ ਪਿੱਛੇ ਲੱਗੀ ਹੋਈ ਕੁੰਡੀ ਨਹੀਂ ਵੇਖੇ ਇਹ ਬਾਣੀ ਨੂੰ ਤੇ ਵਰਤਦੇ ਐ ਕੁੰਡੀਆਂ ਵੇਖੋ ਜਿਹੜੀਆਂ ਪਿੱਛੇ ਕੁੰਡੀਆਂ ਨੇ ਉਹ ਵੇਖੋ ਤੇ ਮੈਂ ਫੇਰ ਵੀ ਬੇਨਤੀ ਕਰਾਂਗਾ ਠੀਕ ਹੈ ਜੇ ਇਹੋ ਜਿਹਿਆਂ ਦੇ ਭੂਵੇਂ ਤੇ ਜਾਏ ਜਾਂ ਮੰਦੋ ਬੰਦਾ ਕਦੇ ਵੀ ਹਾਂ ਯਾਰ ਭੁੱਲ ਹੋ ਗਈ ਜੇ ਕਵੇ ਮੈਂ ਤੇ ਉਥੇ ਵਾਇਗੂ ਵਾਇਗੂ ਕਰਨ ਗਿਆ ਸੀ ਇਹ ਛੱਡੋ ਨਾ ਉਹਨਾਂ ਦਾ ਬੰਦਾ ਨਹੀਂ ਕੋਈ ਬਦਲਣ ਵਾਲਾ ਉਹਨਾਂ ਨੇ ਚੱਕ ਕੇ ਮਾਈਕ ਬੰਦ ਕਰ ਦੇਣੇ ਐ ਇੱਥੇ ਆ ਕੇ ਗੁਰਬਾਣੀ ਗਾ ਤੈਨੂੰ ਰੋਕ ਹੀ ਨਹੀਂ ਸਕਦਾ ਕੋਈ ਜਿੱਥੇ ਮਰਜ਼ੀ ਗੁਰਬਾਣੀ ਸ਼ੁਰੂ ਕਰੋ ਕਿਉਂ ਅਸੀਂ ਦਰਦਰ ਤੇ ਪਟਕਦੇ ਫਿਰਦੇ ਕਿੰਨੂੰ ਖੁਸ਼ ਕਰਦੇ ਫਿਰਦੇ ਗੁਰੂ ਨਾਨਕ ਦੀਆਂ ਗੱਲਾਂ ਕਰਦੇ ਕਰਦੇ ਮਿੰਟ ਜੀ ਉਧਰ ਨੂੰ ਦੁਰ ਪੈਂਦੇ ਸੋ ਇਸ ਕਰਕੇ ਭਾਈ ਜਮੀਰ ਜਿਹੜੀ ਹੈ ਨਾ ਜਮੀਰ ਆ ਸੁਣਿਓ ਸ਼ਬਦ ਸੁਣਿਐ ਆਪਾਂ ਵੇਖਿਓ ਸੋ ਜਿਵਿਆ ਜਿਨ ਮਨ ਵਸਿਆ ਸੋਏ ਜਿਉਂਦਾ ਕੌਣ ਹੈ ਜਿਹੜਾ ਰੱਬ ਨੂੰ ਯਾਦ ਰੱਖਦਾ ਹੈ ਪਰਮਾਤਮਾ ਅੰਦਰ ਵਸਿਆ ਹੋਇਆ ਹੋਵੇ ਉਹ ਹੈ ਜਿਉਂਦਾ ਸੱਚ ਸੱਚ ਨੂੰ ਸਮਝੋ ਸੋ ਜੀਵਿਆ ਜਿਸ ਮਨ ਵਸਿਆ ਸੋਇ ਲ ਸੁਣੋ ਨਾਨਕ ਅਵਰ ਨਾ ਸੁਣੋ ਸੋ ਜੀਵਿਆ ਜਿਸ ਮਨ ਵਸਿਆ ਸੋਇ ਨਾਨਕ ਅਵਰ ਨਾ ਜੀਵੈ ਨੋਇ ਜਿਹੜਾ ਬੱਤ ਗਵਾ ਕੇ ਖਾਂਦਾ ਹੈ ਸੈਕਰੀ ਨੇ ਕਿਹਾ ਹੀ ਹੋਣਾ ਵੀ ਇੰਨੇ ਲੱਖ ਲੈਣਾ ਹੈ ਆ ਜਾਗੇ ਗਾੜ ਲਈ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇ ਤੱਕ ਜੇ ਤੱਕ ਸਿਖਾਏ ਲੋ ਅਗਲੀਆਂ ਪੰਕਤੀਆਂ ਸੁਣ ਹਰਾਜ ਰੰਗ ਮਾਲ ਰੰਗ ਰੰਗ ਰਤ ਨੱਚੇ ਹਾਜਰਾ ਮਾਲ ਰੰਗ ਰੰਗ ਰੱਤਾ ਨੱਚੇ ਨੰਗ ਆਪਣੀ ਜ਼ਮੀਰ ਦੀ ਆਵਾਜ਼ ਨਾ ਸੁਣ ਕੇ ਸੱਚ ਨੂੰ ਇਗਨੋਰ ਕਰਕੇ ਜਿਹੜਾ ਬੰਦਾ ਜਿਉਂਦਾ ਹੈ ਰਾਜ ਭਾਗ ਦੀ ਭਾਵੇਂ ਭੋਗਦਾ ਹੈ ਉਹ ਰੰਗ ਤਮਾਸ਼ੇ ਸਾਰੇ ਕਹਿੰਦੇ ਨੰਗ ਬੰਦਾ ਲੱਗਦਾ ਹੀ ਹੈ ਵੀ ਬੜੇ ਨਜ਼ਾਰੇ ਲੈਂਦਾ ਹੈ ਕਹਿੰਦੇ ਜ਼ਮੀਰ ਮਾਰੀ ਫਿਰਦਾ ਇਹਦੇ ਪੱਲੇ ਤੇ ਕੱਖ ਵੀ ਨਹੀਂ ਇਹਦੇ ਪੱਲੇ ਕੱਖ ਨਹੀਂ ਗੁਰੂ ਸਾਹਿਬ ਕਹਿੰਦੇ ਇਹ ਤੇ ਨੰਗ ਬੰਦਾ ਹੈ ਜਿੱਥੇ ਮਰਜੀ ਬੁਰਕੀ ਮਿਲੇਗੀ ਉਧਰ ਹੀ ਤੁਰ ਪੈਣਾ ਜਿੱਥੇ ਮਰਜੀ ਬੁਰਕੀ ਮਿਲੇਗੀ ਉੱਥੇ ਤੁਰ ਤੀ ਚੱਲਿਆ ਅੱਗੇ ਵੀ ਵੇਖ ਲੋ ਪਿਆਰੇ ਸੁਣੋ ਨਾਨਕ ਠੱਗਿਆ ਮੁਠਾ ਜਾਏ ਵਿਣ ਨਾ ਵੇ ਪਤ ਗਾਇਆ ਗਵਾਏ ਬਸ ਸੱਚ ਨਾਲੋਂ ਟੁੱਟ ਕੇ ਠੱਗਿਆ ਗਿਆ ਲੁੱਟਿਆ ਗਿਆ ਤੇ ਆਪਣੀ ਪਤ ਗਵਾ ਕੇ ਚਲ ਗਿਆ ਤੇਰੇ ਨਾਂ ਦੇ ਰੱਤੇ ਸੀ ਜਿਣ ਦਿਲ ਹਾਰ ਗਏ ਸੇ ਠੱਗਣ ਵਾਲੇ ਹਾਰ ਕੇ ਚਲੇ ਜਾਂਦੇ ਐਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਨੌਜਵਾਨੋ ਅਗਲੇ ਦਿਨਾਂ ਜਿਹੜੇ ਭਾਵੇਂ ਸਰਸੇ ਵਾਲੇ ਵਿਆਸੇ ਵਾਲੇ ਨੂਰ ਮੈਲੀ ਇਹ ਸਾਰੇ ਬੜੇ ਕਲੀਅਰ ਨੇ ਉਹ 도ਗਲਿਆ ਬੰਦਿਆਂ ਨੂੰ ਨੇੜੇ ਫਟਕਣ ਨਹੀਂ ਦਿੰਦੇ ਆਪਣੇ ਵਿੱਚ ਵੜਨ ਨਹੀਂ ਦਿੰਦੇ ਆਪਾਂ ਵੀ ਥੋੜੇ ਜਿ ਥੋੜੇ ਜਿ ਕੈਮ ਥੋੜੇ ਜਿ ਕੈਮ ਦੋਗਲਿਆ ਬੰਦਿਆਂ ਨੂੰ ਪਛਾਨਣ ਲੱਗ ਜਾਓ ਇਹ ਨਾ ਹੋਵੇ ਅਗਲਾ ਆਉਂਦਾ ਉਹਨੂੰ ਬੁੱਧੂ ਨਹੀਂ ਬਣਾ ਸਕਿਆ ਸਾਨੂੰ ਵੀ ਕੋਈ ਬੁੱਧੂ ਬਣਾ ਨਾ ਸਕੇ ਬਣਾ ਨਾ ਸਕੇ ਬੁੱਧੂ ਐਨੇ ਕ ਤੇਜ ਹੋ ਉਹ ਦਿਮਾਗ ਥੋੜਾ ਜਿ ਵਰਤੋ ਇੰਨਾ ਕ ਆਪਣੇ ਆਪ ਨੂੰ ਕੈਮ ਦਾ ਤੇ ਜੇ ਗੁਰਮਤ ਵਾਲੇ ਪਾਸੇ ਹੁਣ ਆਉਣਾ ਚਾਹੁੰਦੇ ਐ ਫੇਰ ਭਾਵੇਂ ਸਾਡੇ ਤੋਂ ਪੈਰੀ ਹੱਥ ਲਵਾ ਲੈ। ਪੈਰੀ ਹੱਥ ਲਵਾ ਲੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇ ਵਿੱਚ ਟਟ ਕੇ ਸਾਥ ਨੇ ਆ ਤੇ 100% ਪਰ ਵਾਅਦਾ ਕਰਨ ਕਿਸੇ ਨੰਨ੍ਹ ਮਲੰਗ ਦੇ ਅੱਗੇ ਨੱਚਣਾ ਨਹੀਂ। ਕੁਰਬਾਨੀ ਤੋਂ ਬਿਨਾ ਕੁਛ ਕੌਣਾ ਨਹੀਂ। ਸੱਚ ਦੀ ਗੱਲ ਕਰਾਂਗੇ ਪੈਰੀ ਹੱਥ ਲਵਾ ਲੈ। ਪੈਰੀ ਹੱਥ ਤੇ ਜੇ ਇਹੋ ਜਿਹਿਆਂ ਦੇ ਕੋਲ ਜਾਣਾ ਫਿਰ ਆ ਮੈਨੂੰ ਤਿੰਨ ਚਾਰ ਦਿਨਾਂ ਤੋਂ ਇਹਨਾਂ ਦਾ ਫੋਨ ਆ ਰਿਹਾ ਸੀ ਕਹਿੰਦੇ ਜੀ ਮਿਲਣ ਆਉਣਾ ਹੈ ਮਿਲਣ ਆਉਣਾ ਮਿਲਣ ਆਉਣਾ ਮੈਂ ਤਦੋਂ ਰਾਤ ਵੇਖਿਆ ਮੈਨੂੰ ਹੋਣੀ ਮਿਲਦਾ ਹੋਂ ਨਹੀਂ ਮਿਲਦਾ ਮੈਂ ਕੀ ਲੈਣਾ ਮਿਲ ਕੇ ਯਾਰ ਮਿਲ ਲੈਂਦਾ ਆਸ ਜੀ ਸੀ ਬੰਦੇ ਬਦਲ ਗਏ ਹੁਣ ਕੀ ਮਿਲਣਾ ਉੱਥੇ ਹੀ ਜਾਉ ਬਾਈ ਉੱਥੇ ਉਹਨਾਂ ਨੇ ਕਹਿਣਾ ਉੱਧਰ ਨੂੰ ਜਾ ਇੱਕ ਉਹਨਾਂ ਨੇ ਕਹਿਣਾ ਚੱਲ ਚੱਲ ਮਾਈਕ ਬੰਦ ਅਸੀਂ ਕਹਿਣਾ ਚਾਹਦਾ ਫਿਰ ਅਸੀਂ ਕੀ ਕਰਾਉਣਾ ਭਾਈ ਅਸੀਂ ਕੀ ਕਰਾਉਣਾ ਗੁਰੂ ਦਾ ਬੰਦ ਸਾਡਾ ਬਾਬਾ ਰਣਜੀਤ ਢੱਡਰੀਆਂ ਵਾਲੇ ਦੀ ਤੁਸੀਂ ਵੀਡੀਓ ਵੇਖੀ ਜਿਹਦੇ ਵਿੱਚ ਉਹਨਾਂ ਨੇ ਰਾਮ ਰਹੀਮ ਨੂੰ ਐਕਸਪੋਜ਼ ਕੀਤਾ ਉਹਨਾਂ ਦੇ ਬਾਰੇ ਦੱਸਿਆ ਕਿ ਉਹ ਲੋਕਾਂ ਨੂੰ ਮਿਸ ਗਾਈਡ ਕਰਦੇ ਹੈਗੇ ਆ ਅਗਲਤ ਜਿਹੜੀ ਹੈ ਉਹਨਾਂ ਦੀ ਰਹਿਨਮਾਈ ਕਰਦੇ ਹੈਗੇ ਆ ਔਰ ਬਹੁਤ ਜਿਹੜੇ ਫੇਮਸ ਸਿੰਗਰ ਆ ਗਰੇਵਾਲ ਜਸ ਤਰ੍ਹਾਂ ਕਿ ਉਹ ਵੀ ਰਾਮ ਰਹੀਮ ਕੋ ਜਾ ਕੇ ਮੱਥਾ ਟੇਕਦੇ ਹੈਗੇ ਔਰ ਉਹਨਾਂ ਨੂੰ ਗੁਰੂ ਦੇ ਸ਼ਬਦ ਉਹਨਾਂ ਨੇ ਇਸਤੇਮਾਲ ਕਰਦੇ ਹੈਗੇ ਆ ਮੈਂ ਜਿਹੜਾ ਹਈ ਤੱਕ ਦੇਖਿਆ ਹੈ ਕਿ ਬਾਬਾ ਰਣਜੀਤ ਢੱਡਰੀਆਂ ਵਾਲੇ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਸਿੱਖਾਂ ਦੀ ਜਿਹੜੀ ਹੈ ਇੱਕ ਹਿੱਸਾ ਕਹਿ ਲਵੋ ਇੰਨਾਂ ਤੱਕ ਕੁਝ ਤਦਾਦ ਜਿਹੜੇ ਸਿੱਖ ਹਨ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ ਜਾਂ ਕਿ ਕੁਝ ਜਿਹੜੇ ਆ ਉਹਨਾਂ ਨੂੰ ਪਸੰਦ ਕਰਦੇ ਹੀ ਹੈਗੇ ਵੀਰੋ ਹਰ ਇੱਕ ਦੇ ਕੋਲ ਆਪਣੀ ਰਾਏ ਇਸਤੇਮਾਲ ਕਰਨੇ ਦਾ ਹੱਕ ਹੈ ਉਹਦਾ ਦਿਲ ਕਰੇ ਜਿਸ ਨੂੰ ਮਰਜ਼ੀ ਉਹ ਚੰਗਾ ਕਵੇ ਜਿਸ ਨੂੰ ਮਰਜ਼ੀ ਉਹ ਮੰਦਾ ਕਵੇ ਪਰ ਇੱਕ ਜਿਹੜੀ ਚੀਜ਼ ਹੈਗੀ ਹੈ ਉਹ ਇਹ ਹੈ ਕਿ ਤੁਸੀਂ ਇਹ ਦੇਖੋ ਕਿ ਅਗਲੇ ਆਲਾ ਜਿਹੜਾ ਗੱਲ ਹੈ ਅਗਰ ਤੇ ਉਹ ਗੱਲ ਸਹੀ ਕਰੰਦਿਆ ਹੈਗਾ ਵਾ ਤੇ ਫਿਰ ਉਹਦੇ ਨਾਲ ਜ਼ਰੂਰ ਸਹਿਮਤੀ ਕਰਨੀ ਚਾਹੀਦੀ ਹੈਗੀ ਜਾਂ ਸਿਰਫ ਇਸ ਬੇਸ ਤੇ ਕਿ ਇਹ ਮੈਨੂੰ ਬੰਦਾ ਪਸੰਦ ਨਹੀਂ ਹੈ ਇਸ ਲਈ ਇਹ ਭਾਵੇਂ ਸਹੀ ਵੀ ਗੱਲ ਕਰਨਦਿਆ ਤੇ ਮੈਂ ਇਹਦੀ ਗੱਲ ਨਹੀਂ ਸੁਣੀ ਜਾਂ ਮੈਂ ਇਹਨੂੰ ਸਹੀ ਨਹੀਂ ਕਹਿਣਾ ਹੈਗਾ ਪਸੰਦ ਨਾ ਪਸੰਦ ਨੂੰ ਇੱਕ ਸਾਈਡ ਤੇ ਰੱਖ ਕੇ ਇਹ ਚੀਜ਼ ਦੇਖੋ ਕਿ ਅਗਰ ਤੇ ਗੱਲ ਸਹੀ ਕਰਨਦਿਆ ਤਾਂ ਜ਼ਰੂਰ ਉਹਨਾਂ ਸਹਿਮਤੀ ਕਰੋ ਲੇਕਿਨ ਅਗਰ ਉਹ ਗੱਲ ਨਹੀਂ ਸਹੀ ਕਰਨਦਿਆ ਤੇ ਫਿਰ ਤੁਸੀਂ ਹੱਕ ਜ਼ਰੂਰ ਰੱਖਦੇਈਏ ਕਿ ਤੁਸੀਂ ਉਹਨੂੰ ਚਾਹੇ ਨਾ ਪਸੰਦ ਕਰੋ ਇਸੀ ਤਰ੍ਹਾਂ ਬਾਬਾ ਰਣਜੀਤ ਢਰੀਆ ਵਾਲੇ ਉਹਨਾਂ ਦੇ ਸਾਰੇ ਵਿਚਾਰ ਨਹੀਂ ਲੇਕਿਨ ਕੁਝ ਵਿਚਾਰ ਉਹਨਾਂ ਦੇ ਜਿਹੜੇ ਆ ਉਹ ਠੀਕ ਹੁੰਦੇ ਆ ਤੇ ਕੁਝ 'ਚ ਉਹ ਜਿਹੜੇ ਆ ਉਹਨਾਂ ਦੇ ਵਿਚਾਰਾਂ ਤੋਂ ਮੈਂ ਵੀ ਜ਼ਮਦੀ ਨਹੀਂ ਕਰਦੀ ਹੈ ਕਿ ਜਸ ਤਰ੍ਹਾਂ ਅਮਰਤ ਵੇਲੇ ਦੇ ਬਾਰੇ ਉਹਨਾਂ ਨੇ ਕਿਹਾ ਕਿ ਜਿਹੜੇ ਵੇਲੇ ਮਰਜ਼ੀ ਉੱਠ ਜਾਵੇ ਉਹੀ ਅਮਰਤ ਵੇਲਾ ਹੈਗਾ ਹੈ ਤਦ ਕਿ ਇਹ ਮੈਂ ਇਸ ਵਿਚਾਰ ਤੋਂ ਸਹਿਮਤੀ ਨਹੀਂ ਉਹਨਾਂ ਦੇ ਕਰਦੀ ਹੈਗੀ ਮੇਰੇ ਨਜ਼ਦੀਕ ਇਹ ਬਿਲਕੁਲ ਨਹੀਂ ਸਹੀ ਹੈਗਾ ਜੁੜਾ ਇੱਕ ਮੁਕਰਰ ਵਕਤ ਹੈ ਜਾਂ ਰੱਬ ਨਾਲ ਜਿਹੜੀ ਮੁਲਾਕਾਤ ਦਾ ਟਾਈਮ ਫਿਕਸ ਹੈ ਜਾਂ ਜਿਸ ਵੇਲੇ ਰੱਬ ਆਪ ਫਰਮਾ ਰਿਹਾ ਹੈ ਕਿ ਆ ਮੇਰਾ ਵੇਲਾ ਹੈ ਮੈਨੂੰ ਯਾਦ ਕਰਨੇ ਦਾ ਵੇਲਾ ਹੈਗਾ ਇਹ ਵੇਲਾ ਮਨੁੱਖ ਕੋ ਮੇਰੀ ਅਮਾਨਤ ਹੈਗੀ ਹੈ ਤੇ ਫਿਰ ਉਸ ਵੇਲੇ ਜੀ ਰੱਬ ਨੂੰ ਯਾਦ ਕੀਤਾ ਜਾਵੇ ਬਾਕੀ ਅਸੀਂ ਜਿਸ ਤਰ੍ਹਾਂ ਮਰਜ਼ੀ ਆਪਣੇ ਲਿਹਾਜ਼ ਨਾਲ ਸੈੱਟ ਕਰ ਲਈਏ ਇਹ ਤੇ ਫਿਰ ਸਾਡੀ ਮਰਜ਼ੀ ਹੈ ਨਾ ਰੱਬ ਦੀ ਮਰਜ਼ੀ ਤੇ ਨਾ ਨਾ ਹੋਈ ਜੋ ਰੱਬ ਨੇ ਫਰਮਾਇਆ ਫਿਰ ਤੇ ਰੱਬ ਦੀ ਤੇ ਉਹੀ ਮਰਜ਼ੀ ਹੈ ਨਾ ਇਸ ਲਈ ਹੋਰ ਵੀ ਜਿਹੜੇ ਇੱਕ ਦੋ ਵਿਚਾਰ ਹੈਗੇ ਮੈਂ ਉਹਨਾਂ ਤੋਂ ਸਹਿਮਤੀ ਨਹੀਂ ਇਹਨਾਂ ਦੇ ਨਾਲ ਕਰਦੀ ਹੈਗੀ ਲੇਕਿਨ ਕੁਝ ਵਿਚਾਰ ਜਿਹੜੇ ਆ ਉਹਨਾਂ ਦੇ ਸਹੀ ਵੀ ਹੁੰਦੇ ਆ ਜਿਸ ਤਰ੍ਹਾਂ ਕਿ ਉਹਨਾਂ ਨੇ ਰਾਮ ਰਹੀਮ ਦੇ ਬਾਰੇ ਦੱਸਿਆ ਡੇਰੇ ਵਾਲਿਆਂ ਦੇ ਬਾਰੇ ਦੱਸਿਆ ਕਿ ਇਹ ਜਿਹੜੀ ਸਿਰਫ ਪਖੰਡੀ ਹੈਗੀ ਹੈ ਇਹ ਸਿਰਫ ਲੋਕਾਂ ਨੂੰ ਲੁੱਟਦੇ ਹੈਗੇ ਜਿਹੜੀ ਚੀਜ਼ ਹੱਕ ਤੇ ਮਬਨੀ ਹੈ ਸੱਚੀ ਹਕੀਕਤ ਤੇ ਮਬਨੀ ਹੈਗੀ ਉਹਨਾਂ ਨੂੰ ਜ਼ਰੂਰ ਸਹਿਮਤੀ ਕਰਨੀ ਚਾਹੀਦੀ ਹੈਗੀ ਆ ਬਾਕੀ ਵੀਰੋ ਤੁਸੀਂ ਇਸ ਵੀਡੀਓ ਦੇ ਬਾਰੇ ਕੀ رائے ਰੱਖਦੇ ਹੋ ਇਹ ਕਮੈਂਟਾਂ ਵਿੱਚ لازمی ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ